ਐਵੇਂ ਮਜ਼ਾਕ ਬਣਾ ਰੱਖਿਆ।
ਹਾਂ ਹਾਂ ਨਾ।
ਉਹ ਕਿੱਥੇ ਆ ਵਿੱਕੀ?
ਅੱਗੇ ਭਰਾ ਲਿਆ ਵਿੱਕੀ।
ਸ਼ੁਭ ਕਰਨ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ੁਭ ਕਰਨ ਜੀ ਅਮਰ ਰਹੇ।
ਸ਼ਹੀਦ ਸ਼ੁਭਕਰਮਨ ਸਿੰਘ ਅਮਰ ਰਹੇ। ਸ਼ਹੀਦ ਸ਼ੁਭਕਰਮਨ ਸਿੰਘ ਅਮਰ ਰਹੇ।
ਸ਼ਹੀਦ ਸ਼ੁਭ ਕਰਨ ਜੀ ਅਮਰ ਰਹੇ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ।
ਦਰਸ਼ਨ ਜਿਹੜੇ ਨੇ ਕਰਾਏ
ਦੁਨੀਆ ਤੋਂ ਗਿਆ ਹੈ, ਇਹਦੀ ਸ਼ਹੀਦੀ ਨੂੰ ਹਮੇਸ਼ਾ ਸਾਡੇ ਸੀਨੇ ਤੇ ਯਾਦ ਬਣ ਕੇ ਰਹੂਗੀ। ਔਰ ਜਿਹੜੀ ਇਹਦੀ ਸੋਚ ਹੈ, ਜੇ ਅਸੀਂ ਕਿਸਾਨੀ ਧਰਨੇ ਦੇ ਵਿੱਚ ਜਾ ਕੇ ਸਾਡੇ ਇਸ ਯੋਧੇ ਨੇ ਕੁਰਬਾਨੀ ਕੀਤੀ ਹੈ, ਇਹਨੂੰ ਪੂਰਾ ਪੰਜਾਬ, ਪੂਰਾ ਵਰਲਡ ਕਦੇ ਵੀ ਨਹੀਂ ਭੁੱਲੂਗਾ ਭਾਜੀ।
ਫੁੱਲਾਂ ਦੀ
ਬਲਦੇਵ।
ਵਧੀਆ ਵਧੀਆ, ਤੁਸੀਂ ਸੁਣਾਓ। ਸਿੰਘ ਸਾਹਿਬ, ਸਿੰਘ ਸਾਹਿਬ, ਆਣ ਦੇ ਨੇ ਸ਼ਹੀਦੀ ਪਾਈ ਹੈ ਸ਼ੁਭਕਰਨ ਸਿੰਘ ਦਾ, ਕਿਵੇਂ ਦੀ ਤੁਸੀਂ ਲੱਗ ਰਹੇ ਹੋ ਅੱਜ ਸ਼ਰਧਾਂਜਲੀ ਭੇਟ ਕੀਤੀ ਹੈ ਜੀ?
ਪਹਿਲਾਂ ਤਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਕਿਸਾਨਾਂ ਦੀ ਮੰਗ ਸੀ ਸਾਡਿਆਂ ਦੀ, ਜਿਹੜਾ ਸਾਡਾ ਸ਼ੁਭਮ ਕਰਨ ਸਾਡਾ ਭਰਾ ਸ਼ਹੀਦ ਹੋਇਆ ਸੀ ਕੁਝ ਦਿਨ ਪਹਿਲਾਂ, ਚਲੋ ਅਣਪਛਾਤਾ ਦੇ ਪੁਲਿਸ ਨੇ ਕੀਤਾ, ਆਉਣ ਵਾਲੇ ਸਮੇਂ 'ਚ ਉਹ ਵੀ ਕੀਤਾ ਗਿਆ। ਪਰ ਜਦੋਂ ਸਾਨੂੰ ਅੱਜ ਸਾਡੇ ਇਲਾਕੇ ਨੂੰ ਪਤਾ ਲੱਗਿਆ ਕਿ ਸ਼ੁਭਮ ਕਰਨ ਦੀ ਲਾਸ਼ ਜਿਹੜੀ ਹੈ, ਉਹਦੀ ਡੈੱਡ ਬੋਡੀ ਸਾਡੇ ਸ਼ਹੀਦ ਦੀ ਇੱਥੇ ਅ, ਖਨੌਰੀ ਬਾਰਡਰ ਤੇ ਆਈ ਹੈ, ਤਾਂ ਜਦੋਂ ਹੀ ਸਾਡੇ ਨੌਜਵਾਨ ਭਰਾਵਾਂ ਨੂੰ ਸਾਡੇ ਨੂੰ ਪਤਾ ਲੱਗਿਆ ਤਾਂ ਤੁਰੰਤ ਅਸੀਂ ਇੱਥੇ ਸਾਰੇ ਪਹੁੰਚੇ ਹਾਂ ਤੇ ਉਹਦੀ ਜਿਹੜੀ ਵਿਦਾਇਗੀ ਸੀਗੀ, ਸਾਦਗੀ ਨੂੰ ਅਸੀਂ ਕੀਤਾ ਫੁੱਲਾਂ ਦੇ ਨਾਲ। ਤਾਂ ਸਾਡਾ ਭਰਾ ਸੀ ਜਿਹੜਾ ਉਹ ਇਸ ਦੁਨੀਆ ਤੋਂ ਰੁਖਸਤ ਹੋਇਆ, ਪਰ ਪੰਜਾਬ ਦੇ ਵਿੱਚ ਸਾਡੇ ਦਿਲਾਂ ਦੇ ਵਿੱਚ ਬਹੁਤ ਵੱਡੀ ਜਗ੍ਹਾ ਬਣਾ ਗਿਆ। ਸਾਰੇ ਸ਼ਹਿਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਦੀ ਸੋਗ ਦੀ ਲਹਿਰ ਹੈ। ਪਰ ਅੱਜ ਜਿਹੜਾ ਨੌਜਵਾਨ ਸਾਡਾ ਭਰਾ ਗਿਆ, ਜਿਸ ਭੈਣ ਦਾ ਵੀਰ ਚਲਾ ਗਿਆ, ਕਿਸੇ ਮਾਂ ਦਾ ਪੁੱਤ ਜਿਹੜੀ ਦਾ ਚਲਾ ਗਿਆ, ਉਹ ਸਮਾਜ ਨੂੰ ਤਾਂ ਨਹੀਂ ਮਿਲਣਾ ਹੈਗਾ। ਪਰ ਅੱਜ ਪੰਜਾਬ ਵਾਲੇ ਵਾਸੀਆਂ ਨੇ ਜੁੜੇ, ਜਿੰਨੀਆਂ ਸਾਡੇ ਕਿਸਾਨ ਯੂਨੀਅਨ ਦੇ ਸਾਡੇ ਪੂਰੇ ਵ- ਪੰਜਾਬ ਦੇ ਜਾਂ ਵਰਲਡ ਦੇ ਸਾਡੇ ਜਿੰਨੇ ਭਰਾ ਨੇ, ਭੈਣ ਭਰਾ ਨੇ, ਚਾਹੇ ਹਿੰਦੂ ਤਬਕੇ ਨਾਲ ਸੰਬੰਧਿਤ ਨੇ, ਚਾਹੇ ਜ਼ਿਮੀਂਦਾਰ ਨੇ ਜਾਂ ਹੋਰ ਨੇ, ਸਾਰਿਆਂ ਨੇ ਹੀ ਸਾਡਾ ਰਲ ਮਿਲ ਕੇ ਕਈ ਦਿਨਾਂ ਤੋਂ ਅਸੀਂ ਇੱਥੇ ਸੇਵਾ ਵੀ ਨਿਭਾ ਰਹੇ ਹਾਂ, ਮੰਨ ਲਓ ਸ਼ੰਭੂ ਆਪਣੇ ਖਨੌਰੀ ਬਾਰਡਰ ਤੇ ਜੀ।
ਕਿਸਾਨੀ ਮੰਗਾਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਕਿਸਾਨ ਮੰਗਾਂ ਕਰ ਰਹੇ?
ਕਿਸਾਨ ਮੰਗਾਂ ਨੂੰ ਜੀ ਮੈਂ ਤਾਂ ਮੈਨੂੰ ਹਾਸੇ ਹੋਣੇ ਆ। ਕੱਲ ਪਰਸੋਂ ਇੱਕ ਬੀਜੇਪੀ ਬੰਦੇ ਦਾ ਅਹ, ਇੱਕ ਟੀਵੀ ਚੈਨਲ ਤੇ ਬੈਠਾ ਸੀ, ਕਹਿੰਦਾ ਜੀ ਡੇਢ ਡੇਢ ਲੱਖ ਦੇ ਫੋਨ ਨੇ ਕਿਸਾਨ ਅਹ, ਕਿਸਾਨਾਂ ਦੇ ਮੁੰਡੇ ਕੋਲ, ਵੀਹ ਵੀਹ ਲੱਖ ਦੇ ਟਰੈਕਟਰ ਲਈ ਫਿਰਦੇ ਨੇ। ਮੈਂ ਪੁੱਛਣਾ ਚਾਹੁੰਦਾ, ਚਾਹ ਵੇਚਣ ਵਾਲਾ ਮੋਦੀ ਜਦੋਂ ਪ੍ਰਧਾਨ ਮੰਤਰੀ ਬਣ ਸਕਦਾ ਹੈ, ਸਾਡੇ ਕਿਸਾਨ ਤਾਂ ਆਪਦੀ ਮਿਹਨਤ ਕਰਕੇ ਛੇ ਛੇ ਮਹੀਨੇ ਆਪਦੀ ਫਸਲ ਨੂੰ ਪਾਲਦੇ ਨੇ, ਤਾਂ ਕਿਤੇ ਜਾ ਕੇ ਇਹ ਫਸਲ ਹੈ ਜਿਹੜੀ ਉਹ ਮੰਡੀਆਂ ਤੱਕ ਜਾਂਦੀ ਹੈ। ਇਹ ਜਿਹੜੀ ਮੰਗ ਕਿਸਾਨ ਮੰਗਦੇ ਨੇ, ਉਹ ਸਿਰਫ ਜਾਇਜ਼ ਮੰਗ ਹੈ ਵੀ ਜਿਹੜਾ ਸਾਡਾ ਮੰਡੀਕਰਨ ਹੈ ਉਹ ਸਾਡਾ ਸਹੀ ਕੀਤਾ ਜਾਵੇ, ਤੇ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਮੰਗ ਨਹੀਂ ਹੈ ਇਹਨਾਂ ਦੀ।
ਐਮਐਸਪੀ।